ਮਾਰੋ ਖੁੱਲ ਕੇ।
ਪਿੱਥੋਂ ਵਾਲਾ ਕਿੱਥੇ ਆ? ਪਿੱਥੋਂ ਵਾਲਾ ਕਹਿੰਦੇ ਵੀ ਜੋੜੀਆਂ ਜੱਗ ਥੋੜੀਆਂ ਤੇ ਨਰੜ ਬਥੇਰੇ, ਇਹ ਜੋੜੀ ਨੇ ਵੀ ਦੁਨੀਆ ਮਨਾਈ ਹੈ। ਪਿੱਥੋਂ ਵਾਲੇ ਸੀਰੇ ਨੂੰ ਬੇਨਤੀ ਕਰਾਂਗੇ, ਉਹ ਸਾਡਾ ਵੀਰ ਵੀ ਖੇਡ ਮੈਦਾਨ ਦੇ ਵਿੱਚ ਆ ਜਾਵੇ। ਰਾਣੀ ਵਾਲੀ ਆ ਘੋਨੀ, ਕੱਲਾ ਕੱਲਾ ਸਾਰਾ ਸਾਰਾ ਦਿਨ ਕਹਿੰਦੇ ਕਬੱਡੀਆਂ ਪਾਉਂਦਾ ਰਹਿੰਦਾ ਸੀਗਾ ਰਾਣੀ ਵਾਲੀ ਆ ਘੋਨੀ। ਤੇ ਪਿੱਥੋਂ ਵਾਲੇ ਸੀਰੇ ਨੇ ਕੱਲੇ ਨੇ ਕਹਿੰਦੇ ਤਿੰਨ ਤਿੰਨ ਰੇਡਰ, ਚਾਰ ਚਾਰ ਰੇਡਰ ਵਿਰੋਧੀ ਟੀਮ ਦੇ ਖੜਾਏ ਆ। ਇਹ ਸਾਡੇ ਵੱਡੇ ਭਰਾ, ਇਹ ਸਾਡੀ ਕਬੱਡੀ ਦਾ ਮਾਣ ਹੈ। ਇੱਕ ਵਾਰੀ ਬਠਿੰਡੇ ਵਾਲੇ ਉਹਨਾਂ ਭਰਾਵਾਂ ਲਈ ਤਾੜੀਆਂ ਮਾਰਿਓ ਜ਼ੋਰਦਾਰ। ਜੋੜੀਆਂ ਜੱਗ ਥੋੜੀਆਂ ਤੇ ਨਰੜ ਬਥੇਰੇ, ਜਿਹੜੇ ਕਾਰਨਾਮੇ, ਜਿਹੜੇ ਰਿਕਾਰਡ ਇਸ ਜੋੜੀ ਨੇ ਬਣਾਏ ਆ, ਉਹ ਵੀ ਔਖੇ ਹੀ ਟੁੱਟਣੇ ਆ। ਲੈ ਵੀ ਤਿੰਨ ਸੌ ਪੈਂਹਠ ਵਾਲਾ ਕਲੋਜ਼ ਕਰਕੇ ਦਿਖਾ ਦੇ, ਪਤਾ ਲੱਗੇ ਦੁਨੀਆ ਨੂੰ ਵੀ ਆਹ ਬੱਬਰ ਸ਼ੇਰਾਂ ਨੇ ਵੀ ਦੁਨੀਆ ਮਨਾਈ ਹੈ।
ਲੈ ਵੀ ਸੁਖਰਾਜ ਸਿੰਘ, ਬਗਲਾਂ ਤਾਂ ਹਰ ਕੋਈ ਖਿਡਾਰੀ ਫੜ ਲੈਂਦਾ ਸੀ ਤੇ ਫੜ ਲੈਂਦਾ ਹੈ।
ਆਹ ਬੱਬਰ ਸ਼ੇਰਾਂ ਨੇ ਵੀ ਦੁਨੀਆ ਮਨਾਈ ਹੈ।
ਜਿਹੜੀਆਂ ਪਿੱਥੋਂ ਵਾਲੇ ਨੇ ਬਗਲਾਂ ਫੜ ਕੇ ਜੱਫੇ ਲਾਏ ਆ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਜ਼ੋਰ ਨਾਲ। ਪਿੱਥੋਂ ਵਾਲਾ ਜਿਹਨੂੰ ਵੀ ਫੜ ਲੈਂਦਾ ਸੀ, ਇੱਕ ਟੋਰਾਂਟੋ ਕੱਪ ਦਾ ਬੈਸਟ ਰੇਡਰ ਆਇਆ ਸੀ, ਮੇਰੇ ਖਿਆਲ ਸੱਤ ਅੱਠ ਦੇ ਵਿੱਚ ਦਾ ਕਰਦਾ ਸੀ। ਜਦੋਂ ਜੱਫਾ ਲਾਇਆ ਨੇ ਗੋਲੇ ਵਾਲੇ ਦੀ ਧਰਤੀ ਦੇ ਉੱਪਰ, ਫਾਈਨਲ ਦਾ ਮੈਚ ਸੀ, ਪ- ਦੂਜੀ ਤੀਜੀ ਕਬੱਡੀ ਪਾਈ ਸੀ, ਉਸ ਤੋਂ ਬਾਅਦ ਉਹ ਤੋਂ ਕੌਡੀ ਨਹੀਂ ਪਈ, ਇੰਨਾ ਘਰਕਾ ਕੇ ਰੱਖਦਾ ਸੀ। ਇਹ ਪਿੱਥੋਂ ਆ, ਆਓ ਪਿੱਥੋਂ ਵਾਲੀਆ ਸੀਰਾ ਤੇ ਨਾਲ ਨਿਰਵੈਰ ਘੋਨੀ।
ਮਾਣ ਆ ਸਾਡੀ ਖੇਡ ਕਬੱਡੀ ਦਾ, ਮਾਣ ਆ ਸਾਡੀ ਕਬੱਡੀ ਦਾ। ਮੈਂ ਬੇਨਤੀ ਕਰਾਂਗਾ ਵੀਰਾਂ ਨੂੰ ਵੀ ਸਟੇਜ ਤੇ ਬਿਰਾਜਮਾਨ।